ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਘਰ ਵਿੱਚ ਬਣਾਵਾਂਗੇ ਕੜਾਈ ਪਨੀਰ ਤੇ ਉਹਦੇ ਲਈ ਆਪਾਂ ਦੇਖੋ ਇੱਕ ਕੜਾਈ ਲਈ ਆ। ਕੜਾਈ ਵਿੱਚ ਤੁਸੀਂ ਤੇਲ ਪਾ ਲੈਣਾ ਆ। ਤੇਲ ਪਾ ਕੇ ਤੁਸੀਂ ਥੋੜ੍ਹਾ ਜਿਹਾ ਲਸਣ ਪਾਉਣਾ ਆ, ਜੇ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਆ, ਅਗਰ ਨਹੀਂ ਪਸੰਦ ਤੁਸੀਂ ਇਕੱਲੇ ਪਿਆਜ਼ ਪਾ ਸਕਦੇ ਆ। ਹੁਣ ਆਪਾਂ ਪਿਆਜ਼ਾਂ ਨੂੰ ਥੋੜ੍ਹਾ ਥੋੜ੍ਹਾ ਭੁੰਨਣਾ ਆ। ਭੁੰਨ ਕੇ ਆਪਾਂ ਜਦੋਂ ਤੱਕ ਜਦੋਂ ਤੱਕ ਇਹਦਾ ਕਲਰ ਚੇਂਜ ਹੋ ਜਾਂਦਾ ਆ, ਉਹ ਤੋਂ ਬਾਅਦ ਆਪਾਂ ਸ਼ਿਮਲਾ ਮਿਰਚਾਂ ਪਾ ਦਾਂਗੇ। ਸ਼ਿਮਲਾ ਮਿਰਚਾਂ ਨੂੰ ਵੀ ਹੌਲੀ ਹੌਲੀ ਆਪਾਂ ਭੁੰਨਣਾ ਆ। ਜਦੋਂ ਭੂਰੇ ਰੰਗ ਦੇ ਹੋ ਗਏ, ਉਦੋਂ ਤੱਕ ਆਪਾਂ ਭੁੰਨਦੇ ਰਹਿਣਾ ਆ। ਫਿਰ ਆਪਾਂ ਟਮਾਟਰ ਪਾ ਲਏ ਆ। ਟਮਾਟਰਾਂ ਨੂੰ ਵੀ ਹੌਲੀ ਹੌਲੀ ਆਪਾਂ ਹਿਲਾਉਂਦੇ ਰਹਿਣਾ ਆ। ਦੇਖੋ, ਇਹਦੇ ਨਾਲ ਆਪਣਾ ਸੇਕ ਪੂਰਾ ਲੱਗੂਗਾ ਸਬਜ਼ੀ ਨੂੰ। ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ ਇਹਨੂੰ ਤਾਂ ਜੋ ਕਿ ਸਾਡੀ ਸਬਜ਼ੀ ਥੱਲੇ ਨਾ ਲੱਗੇ। ਅਤੇ ਤੁਸੀਂ ਹਮੇਸ਼ਾ ਘਰ ਵਿੱਚ ਬਣਾ ਕੇ ਖਾਇਆ ਕਰੋ, ਆਪਾਂ ਨੂੰ ਲਈ ਇਹ ਵਧੀਆ ਹੁੰਦਾ ਆ ਘਰ ਬਣਾ ਕੇ ਖਾਣਾ। ਅਤੇ ਦੇਖੋ ਕਿੰਨਾ ਸਵਾਦ ਬਣਨਾ ਆ। ਹੌਲੀ ਹੌਲੀ ਇਹਨਾਂ ਨੂੰ ਤੁਸੀਂ ਹਿਲਾਉਂਦੇ ਰਹਿਣਾ ਆ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਬਰਾਊਨ ਰੰਗ ਦਾ ਕਰਕੇ ਦੇਖੋ, ਫਿਰ ਆਪਾਂ ਇਹਨੂੰ ਆਪਾਂ ਪਲੇਟ ਵਿੱਚ ਕੱਢ ਲੈਣਾ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਭੂਰੇ ਰੰਗ ਦਾ ਕਰ ਲੈਣਾ ਆ। ਅਤੇ ਫਿਰ ਆਪਾਂ ਹੁਣ ਤੜਕਾ ਤਿਆਰ ਕਰਾਂਗੇ। ਅਤੇ ਆਪਾਂ ਤੇਲ ਲਿਆ ਆ, ਤੇਲ ਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਓ। ਫਿਰ ਤੁਸੀਂ ਜਿਹੜਾ ਆਪਾਂ ਪਿਆਜ਼ ਰੱਖੇ ਸੀ ਵੱਖਰੇ, ਆਪਾਂ ਥੋੜ੍ਹੇ ਜਿਹੇ ਪਿਆਜ਼ ਹੋਰ ਲੈਣੇ ਆ, ਉਹਨਾਂ ਨੂੰ ਆਪਾਂ ਮਿਕਸੀ ਵਿੱਚ ਗ੍ਰਾਇੰਡ ਕਰ ਲੈਣਾ ਹੈ ਚੰਗੀ ਤਰ੍ਹਾਂ। ਇਹ ਆਪਾਂ ਤੜਕੇ ਵਿੱਚ ਪਾਉਣੇ ਆ। ਫਿਰ ਆਪਾਂ ਟਮਾਟਰ ਲੈਣੇ ਆ, ਟਮਾਟਰ ਨੂੰ ਵੀ ਚੰਗੀ ਤਰ੍ਹਾਂ ਮਿਕਸੀ ਵਿੱਚ ਗ੍ਰਾਇੰਡ ਕਰ ਲੈਣਾ ਆ। ਆਪਾਂ ਮਿਰਚਾਂ ਪਿਆਜ਼ਾਂ ਵਿੱਚ ਹੀ ਪਾ ਲਈਆਂ ਸੀਗੀਆਂ, ਉਹਦੇ ਨਾਲ ਹੀ ਹੋ ਗਈਆਂ ਗ੍ਰਾਇੰਡ। ਹੁਣ ਆਪਾਂ ਨਮਕ ਪਾਉਣਾ ਆਪਣੇ ਟੇਸਟ ਦੇ ਅਕੋਰਡਿੰਗ। ਫਿਰ ਤੁਸੀਂ ਹਲਦੀ ਪਾਓ, ਫਿਰ ਮਿਰਚ ਪਾਓ ਅਤੇ ਤੁਸੀਂ ਹੌਲੀ ਹੌਲੀ ਹਿਲਾਉਂਦੇ ਰਹਿਣਾ ਇਹਨੂੰ। ਆਪਣਾ ਪੂਰੀ ਤਰ੍ਹਾਂ ਤੜਕਾ ਭੁੱਜ ਕੇ ਤਿਆਰ ਹੋ ਗਿਆ ਆ। ਹੁਣ ਆਪਾਂ ਪਨੀਰ ਲਾਵਾਂਗੇ। ਪਨੀਰ ਨੂੰ ਆਪਾਂ ਕੜਾਹੀ ਵਿੱਚ ਪਾ ਕੇ ਹੌਲੀ ਹੌਲੀ ਇਹਨੂੰ ਰੋਸਟ ਕਰਦੇ ਰਵਾਂਗੇ ਤਾਂ ਜੋ ਕਿ ਆਪਣਾ ਥੋੜ੍ਹਾ ਪਨੀਰ ਬਰਾਊਨ ਰੰਗ ਦਾ ਹੋ ਜਾਵੇ। ਆਪਾਂ ਨੂੰ ਪਨੀਰ ਹਮੇਸ਼ਾ ਤਲ ਕੇ ਪਾਉਣਾ ਚਾਹੀਦਾ ਆ, ਸਿੱਧਾ ਨਹੀਂ ਪਾਉਣਾ ਚਾਹੀਦਾ, ਉਹਦੇ ਨਾਲ ਪਨੀਰ ਆਪਣਾ ਇਕੱਠਾ ਹੋ ਜਾਵੇਗਾ। ਦੇਖੋ, ਹੁਣ ਆਪਾਂ ਪਹਿਲਾਂ ਜਿਹੜਾ ਤੜਕਾ ਤਿਆਰ ਕੀਤਾ ਸੀਗਾ, ਸਾਬਤ ਪਿਆਜ਼, ਮਿਰਚ ਅਤੇ ਟਮਾਟਰ, ਆਪਾਂ ਉਹਨਾਂ ਨੂੰ ਵੀ ਹੁਣ ਤੜਕੇ ਦੇ ਵਿੱਚ ਐਡ ਕਰ ਲਿਆ ਆ। ਇਹਦੇ ਨਾਲ ਆਪਣੀ ਗ੍ਰੇਵੀ ਸੋਹਣੀ ਬਣਦੀ ਆ, ਵਧੀਆ ਬਣਦੀ ਆ। ਅਤੇ ਦੇਖੋ, ਆਪਾਂ ਹੌਲੀ ਹੌਲੀ ਹਿਲਾਉਂਦੇ ਰਹਿਣਾ ਆ। ਅਤੇ ਹੁਣ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ। ਦਹੀਂ ਆਪਾਂ ਮਿਕਸ ਕੀਤਾ ਹੋਇਆ ਸੀਗਾ। ਦਹੀਂ ਪਾਉਣਾ ਜ਼ਰੂਰੀ ਆ, ਇਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਬਣ ਜਾਂਦਾ ਆ ਅਤੇ ਖਾਣ ਵਿੱਚ ਵੀ ਬਹੁਤ ਸਵਾਦ ਲੱਗਦੀ ਆ ਅਤੇ ਕਲਰ ਵੀ ਚੇਂਜ ਹੋ ਜਾਂਦਾ। ਦੇਖੋ, ਆਪਣੀ ਸਬਜ਼ੀ ਦਾ ਕਲਰ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਆ। ਅਤੇ ਹੁਣ ਆਪਾਂ ਪਨੀਰ ਰੋਸਟ ਕੀਤਾ ਸੀ, ਤਲਿਆ ਹੋਇਆ ਸੀ, ਅਤੇ ਹੁਣ ਆਪਾਂ ਇਹਨੂੰ ਆਪਾਂ ਸਬਜ਼ੀ ਦੇ ਵਿੱਚ ਪਾ ਦੇਣਾ ਆ ਅਤੇ ਹੌਲੀ ਹੌਲੀ ਹਿਲਾਉਂਦੇ ਰਹਿਣਾ ਆ।
ਦੇਖੋ ਆਪਣੀ ਸਬਜ਼ੀ ਦਾ ਕਲਰ ਕਿੰਨਾ ਸੋਹਣਾ ਆ ਗਿਆ ਆ। ਇਹਦਾ ਤੁਸੀਂ ਕੜਾਈ ਪਨੀਰ ਘਰ ਬਣਾਓ ਅਤੇ ਵਧੀਆ ਬਣਦਾ ਆ। ਅਤੇ ਆਪਣੇ ਹਿਸਾਬ ਨਾਲ ਮਸਾਲੇ ਪਾ ਸਕਦੇ ਆ, ਜਿੰਨੇ ਕੁ ਤੁਹਾਨੂੰ ਪਸੰਦ ਆ ਉਨਾ ਕੁ ਪਾਓ। ਹਾਂਜੀ, ਦੇਖੋ ਕਿੰਨਾ ਸੋਹਣਾ ਬਣ ਕੇ ਆਪਣਾ ਕੜਾਈ ਪਨੀਰ ਤਿਆਰ ਹੋ ਚੁੱਕਾ ਆ। ਕਲਰ ਵੀ ਦੇਖੋ ਕਿੰਨਾ ਵਧੀਆ ਆਇਆ ਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਬਣ ਕੇ। ਅਤੇ ਦੇਖੋ ਆਪਾਂ ਹੁਣ ਆਪਣੀ ਕੜਾਹੀ ਵਿੱਚ ਪਾ ਲਿਆ ਆ, ਜਿਹਦੇ ਵਿੱਚ ਵੀ ਆਪਾਂ ਤਿਆਰ ਕਰਕੇ ਰੱਖਣਾ ਹੈ। ਦੇਖੋ ਕਿੰਨਾ ਸੋਹਣਾ ਬਣਿਆ ਆਪਣਾ ਕੜਾਈ ਪਨੀਰ। ਤੁਸੀਂ ਵੀ ਘਰ ਹਮੇਸ਼ਾ ਇੱਦਾਂ ਬਣਾਓ ਅਤੇ ਆਪਣੀ ਰੋਟੀ ਜਾਂ ਪਰਾਠੇ ਦੇ ਨਾਲ ਖਾਓ। Thank you.